ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਲਾਈਵ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਮਾਸਟਰ ਕਿੱਕਰ ਸਿੰਘ। ਕੇਂਦਰ ਦੀ Modi ਸਰਕਾਰ ਨੇ ਕਰ ਦਿੱਤਾ ਇੱਕ ਨਵਾਂ ਕਾਰਨਾਮਾ, ਪੰਜਾਬ ਨਾਲ ਕਰ ਗਈ ਫਿਰ ਵਿਤਕਰਾ। ਪੰਜਾਬ ਦੇ ਵਿੱਚ ਕੇਂਦਰ ਦੀ ਸਰਕਾਰ ਨੇ ਜੋ ਅੱਜ ਕੀਤਾ ਹੈ, ਬੜਾ ਹਾਸੋਹੀਣ ਹੈ। ਔਰ ਉਹ ਕੀ ਕੀਤਾ ਹੈ? ਕੇਂਦਰ ਦੀ ਸਰਕਾਰ ਕਿਤੇ ਨਾ ਕਿਤੇ ਪੰਜਾਬ ਨਾਲ ਕਿਉਂ ਵਿਤਕਰਾ ਕਰ ਰਹੀ ਹੈ? ਪੰਜਾਬੀਆਂ ਨਾਲ ਕੇਂਦਰ ਸਰਕਾਰ ਕਿਤੇ ਲਗਬਾਜ਼ੀ ਕਰਕੇ ਕਰ ਰਹੀ ਹੈ, ਕਿਉਂਕਿ ਜਿਹੜੇ ਪੰਜਾਬ ਦੇ ਕਿਸਾਨ ਨੇ, ਪੰਜਾਬ ਦੇ ਕਿਸਾਨਾਂ ਨੇ ਕੇਂਦਰ ਸਰਕਾਰ ਪ੍ਰਤੀ ਮੋਰਚਾ ਖੋਲ੍ਹਿਆ ਹੋਇਆ ਹੈ। ਬੀਜੇਪੀ ਸਰਕਾਰ ਦੇ ਪ੍ਰਤੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਅੰਦੋਲਨ ਚਲਾਇਆ ਹੋਇਆ ਹੈ। ਉਹ ਅੰਦੋਲਨ ਦੇ ਵਿੱਚ ਜਿਹੜੇ ਕਿ ਕਿਸਾਨ ਨੇ, ਉਹਨਾਂ ਨੇ Modi ਸਰਕਾਰ ਨੂੰ ਘੇਰਿਆ ਹੋਇਆ, ਜਿਸ ਕਾਰਨ Modi ਸਰਕਾਰ ਵੀ ਅੰਦਰ ਖਾਤੇ ਜਿਹੜੇ ਕਿ ਪੰਜਾਬ ਨਾਲ ਧ੍ਰੋਹ ਕਰ ਰਹੀ ਹੈ। ਜਿਹੜਾ ਅੱਜ ਕੀਤਾ ਹੈ, ਪੰਜਾਬ ਦੀਆਂ ਪੰਚਾਇਤਾਂ ਨੂੰ ਜਿਹੜਾ ਕੇਂਦਰ ਸਰਕਾਰ ਨੇ ਇੱਕ ਤੋਹਫਾ ਭੇਜਿਆ ਹੈ, ਪੰਜਾਬ ਦੀਆਂ ਪੰਚਾਇਤਾਂ ਨੂੰ ਭੇਜੇ ਹੋਏ ਤੋਹਫਿਆਂ ਦੇ ਵਿੱਚ ਉਹ ਸਰਪੰਚ ਵਿਚਾਰੇ ਤੋਹਫੇ ਖੋਲ੍ਹ ਖੋਲ੍ਹ ਕੇ ਦੇਖ ਰਹੇ ਨੇ ਵੀ ਉਹ ਕੀ ਹੈ। ਹੁਣ ਉਹਨਾਂ ਤੋਹਫਿਆਂ ਦੇ ਵਿੱਚ ਇੱਕ ਕੈਲੰਡਰ ਆਇਆ ਹੈ। ਉਹ ਕੈਲੰਡਰ ਉਹਨੂੰ ਨਾ ਤਾਂ ਸਾਡੇ ਪੰਚਾਇਤ ਦੇ ਸਰਪੰਚ ਜਿਹੜੇ ਨੇ, ਉਹਨਾਂ ਨੂੰ ਇਹ ਪਤਾ ਲੱਗਦਾ ਵੀ ਇਹ ਸਿੱਧਾ ਪਾਸਾ ਕਿਹੜਾ ਤੇ ਉਲਟਾ ਪਾਸਾ ਕਿਹੜਾ ਹੈ। ਉਹ ਦੇਖ ਕੇ ਉਹ ਕਦੇ ਐਂ ਘੁਮਾਉਂਦੇ ਨੇ, ਕਦੇ ਐਂ ਘੁਮਾਉਂਦੇ ਨੇ। ਉਹ ਕੈਲੰਡਰ ਜਿਹੜਾ ਛਪਿਆ, ਉਹਦੇ ਤੇ ਪੂਰੇ ਸਾਲ ਦੇ 12 ਮਹੀਨੇ ਛਪੇ ਹੋਏ ਨੇ। ਉਸ ਤੋਂ ਬਾਅਦ Modi ਸਰਕਾਰ ਦੇ ਜਿਹੜੇ ਚੋਣ ਮੈਨੀਫੈਸਟੋ, ਜਿਹੜਾ ਉਹਨੇ ਪਿਛਲੇ 10 ਸਾਲਾਂ ਵਿੱਚ ਕੰਮ ਕੀਤੇ, ਉਹ ਛਪਿਆ ਹੋਇਆ ਹੈ। ਔਰ ਉਸ ਤੋਂ ਬਾਅਦ ਉਸ ਕੈਲੰਡਰ ਦੇ ਉੱਪਰ ਜਿਹੜੇ ਆਉਣ ਵਾਲੇ ਆਪਣੇ ਚੋਣ ਮੈਨੀਫੈਸਟੋ ਵਾਅਦੇ ਕੀਤੇ ਨੇ, ਉਹ ਛਪੇ ਹੋਏ ਨੇ। ਹੁਣ ਉਹ ਪੜ੍ਹਨੇ ਵੀ ਨਹੀਂ ਆਉਂਦੇ। ਹੁਣ ਨਾ ਤਾਂ ਉਹ ਪੰਜਾਬੀ ਭਾਸ਼ਾ ਹੈ, ਨਾ ਉਹ ਹਿੰਦੀ ਭਾਸ਼ਾ ਹੈ, ਨਾ ਉਹ ਇੰਗਲਿਸ਼ ਭਾਸ਼ਾ ਹੈ। ਉਹ ਕਿਹੜੀ ਭਾਸ਼ਾ ਹੈ? ਉਹ ਤੇਲਗੂ ਭਾਸ਼ਾ ਵਿੱਚ ਹੈ ਤੇ ਗੁਜਰਾਤੀ ਭਾਸ਼ਾ ਵਿੱਚ ਉਹ ਕੈਲੰਡਰ ਛਪੇ ਹੋਏ ਨੇ। ਹੁਣ ਜਿਹੜਾ ਕਿ ਕੇਂਦਰ ਦੀ ਸਰਕਾਰ ਨੇ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਹੈ, ਪੰਜਾਬੀ ਦੇ ਉੱਪਰ ਡਾਕਾ ਮਾਰਿਆ ਹੈ। ਸਾਡੀ ਮਾਤ ਭਾਸ਼ਾ ਨੂੰ ਕੇਂਦਰ ਸਰਕਾਰ ਕਿਤੇ ਨਾ ਕਿਤੇ ਖਤਮ ਕਰਨਾ ਚਾਹੁੰਦੀ ਹੈ। ਸੋ ਅਕਾਲੀ ਦਲ ਨੇ ਘੇਰਿਆ ਕੇਂਦਰ ਦੀ ਸਰਕਾਰ ਨੂੰ। ਅਕਾਲੀ ਦਲ ਦੇ ਆਗੂ ਕੀ ਕਹਿ ਰਹੇ ਨੇ? ਉਹ ਕਹਿੰਦੇ ਜਿਹੜੀਆਂ ਦਿੱਲੀ ਦੀਆਂ ਸਰਕਾਰਾਂ ਨੇ, ਜੋ ਨੈਸ਼ਨਲ ਪਾਰਟੀਆਂ ਨੇ, ਉਹ ਬਿਲਕੁਲ ਪੰਜਾਬ ਨਾਲ ਵਿਤਕਰਾ ਕਰ ਰਹੀਆਂ ਨੇ, ਪੰਜਾਬ ਦੇ ਹੱਕਾਂ ਤੇ ਡਾਕੇ ਮਾਰੇ ਜਾ ਰਹੇ ਨੇ। ਔਰ ਅੰਦਰ ਖਾਤੇ ਦੂਸਰੇ ਤਰ੍ਹਾਂ ਜੋ ਸਾਡੀ ਪੰਜਾਬੀ ਮਾਂ ਬੋਲੀ ਤੇ ਅੱਜ ਡਾਕਾ ਵੱਜ ਗਿਆ। ਜਿਹੜੇ ਕੈਲੰਡਰ ਭੇਜੇ ਨੇ, ਹੁਣ ਇਹ ਕੈਲੰਡਰ ਨੂੰ ਪੜ੍ਹੇ ਕੌਣ? ਜਾਂ ਤਾਂ ਫਿਰ ਇੱਥੇ ਸਕੂਲਾਂ ਦੇ ਵਿੱਚ ਜੇ ਕੇਂਦਰ ਸਰਕਾਰ ਚਾਹੁੰਦੀ ਹੈ ਤਾਂ ਫਿਰ ਤੇਲਗੂ ਟੀਚਰ ਭੇਜੇ, ਫਿਰ ਗੁਜਰਾਤੀ ਟੀਚਰ ਭੇਜੇ। ਇੱਥੇ ਪੰਜਾਬ ਵਿੱਚ ਜਿਹੜਾ ਕਿ ਸਾਡੀ ਪੰਜਾਬੀ ਤੋਂ ਇਲਾਵਾ ਜਾਂ ਤਾਂ ਮਾਤ ਭਾਸ਼ਾ ਪੰਜਾਬੀ ਹੁੰਦੀ ਹੈ, ਜਾਂ ਸਾਡੀ ਹਿੰਦੀ ਹੁੰਦੀ ਨੈਸ਼ਨਲ ਭਾਸ਼ਾ, ਤੇ ਜਾਂ ਫਿਰ ਇੰਟਰਨੈਸ਼ਨਲ ਭਾਸ਼ਾ ਇੰਗਲਿਸ਼ ਪੜ੍ਹਾਈ ਜਾਂਦੀ ਹੈ। ਇਸ ਤੋਂ ਇਲਾਵਾ ਹੋਰ ਕੋਈ ਭਾਸ਼ਾ ਜਿਹੜੀ ਨਹੀਂ ਪੜ੍ਹਾਈ ਜਾਂਦੀ। ਜਾਂ ਲਹਿੰਦੇ ਪੰਜਾਬ ਤੋਂ ਉਰਦੂ ਜਿਹੜੇ ਕੁਝ ਪੜ੍ਹੇ ਹੋਏ ਨੇ, ਉਰਦੂ ਪੜ੍ਹਦੇ ਨੇ। ਸੋ ਜਿਹੜੇ ਤੇਲਗੂ ਹੈ ਜਾਂ ਗੁਜਰਾਤੀ ਹੈ ਜਾਂ ਕੰਨੜ ਹੈ, ਇਹ ਕਿਵੇਂ ਅਸੀਂ ਪੰਜਾਬ ਦੇ ਵਿੱਚ ਪੜ੍ਹ ਲਵਾਂਗੇ? ਸੋ ਉਹਨਾਂ ਨੇ ਬੜੇ ਹਾਸੋਹੀਣੀ ਔਰ ਲੋਕ ਵੇਖ ਰਹੇ ਨੇ ਉਹ ਕੈਲੰਡਰਾਂ ਨੂੰ, ਪੰਚਾਇਤਾਂ ਨੂੰ ਜਿਹੜੇ ਭੇਜੇ ਹੋਏ ਕੈਲੰਡਰ ਤੋਹਫਿਆਂ ਦੇ ਰੂਪ 'ਚ, ਉਹ ਕੈਲੰਡਰ ਤੇਲਗੂ ਭਾਸ਼ਾ 'ਚ ਲਿਖੇ ਹੋਣ, ਨਾ ਤਾਂ ਉਹਦੇ 'ਚ ਇਹ ਪਤਾ ਲੱਗਦਾ ਕੋਈ ਜਨਵਰੀ ਮਹੀਨਾ ਕਿਹੜਾ ਹੈ, ਫਰਵਰੀ ਮਹੀਨਾ ਕਿਹੜਾ ਹੈ। ਸੋ ਦੂਸਰੇ ਪਾਸੇ ਜਿਹੜੀਆਂ ਉਹਨਾਂ ਦੀਆਂ ਨੀਚੇ ਲਿਖੀਆਂ ਹੋਈਆਂ ਸਕੀਮਾਂ ਨੇ, ਉਹਨਾਂ ਬਾਰੇ ਪਤਾ ਲੱਗ ਰਿਹਾ ਹੈ।
ਸੋ ਇਸ ਕਰਕੇ ਕੇਂਦਰ ਦੀ ਸਰਕਾਰ ਦੀ ਮਨਸ਼ਾ ਬਿਲਕੁਲ ਇੱਥੋਂ ਸਪਸ਼ਟ ਹੋ ਗਈ। ਕੇਂਦਰ ਦੀ ਸਰਕਾਰ ਕੀ ਚਾਹੁੰਦੀ ਕਿ ਪੰਜਾਬ ਦੇ ਵਿੱਚ ਜਿਹੜੇ ਇਹਨਾਂ ਨੂੰ ਪੰਜਾਬੀ ਮਾਤ ਭਾਸ਼ਾ ਨੂੰ ਖਤਮ ਕੀਤਾ ਜਾਵੇ। ਪੰਜਾਬੀ ਨੂੰ ਖਤਮ ਕਰਨ ਵਾਸਤੇ ਜਿਹੜੀਆਂ ਸਰਕਾਰਾਂ ਇਹੋ ਜਿਹੇ ਹਰਕਤਾਂ ਕਰਦੀਆਂ ਨੇ। ਸੋ ਅੱਜ ਅਕਾਲੀ ਦਲ ਨੇ ਜਿਹੜਾ ਕੇਂਦਰ ਦੀ ਸਰਕਾਰ ਨੂੰ ਘੇਰਿਆ, Modi ਸਰਕਾਰ ਨੂੰ ਘੇਰਦਿਆਂ ਕਿਹਾ ਕਿ Modi ਸਰਕਾਰ ਦੀ ਇੱਕ ਘਿਨਾਉਣੀ ਹਰਕਤ ਹੈ ਜੋ ਪੰਚਾਇਤਾਂ ਦੇ ਵਿੱਚ ਜਿਹੜੇ ਇਹ ਕੈਲੰਡਰ ਭੇਜੇ ਨੇ। ਸੋ ਇਹ ਕਿਤੇ ਨਾ ਕਿਤੇ ਪੰਜਾਬੀ ਭਾਸ਼ਾ ਨੂੰ ਖਤਮ ਕਰਨ ਦੀ ਜਿਹੜੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਜਿਸ ਕੌਮ ਨੂੰ ਖਤਮ ਕਰਨਾ ਹੋਵੇ, ਉਹਦੀ ਜਿਹੜੀ ਸਭ ਤੋਂ ਪਹਿਲਾਂ ਬੋਲੀ ਔਰ ਉਹਦੀ ਜਿਹੜੀ ਭਾਸ਼ਾ ਨੂੰ ਖਤਮ ਕਰ ਦਿਓ, ਕੌਮ ਖਤਮ ਹੋ ਜਾਂਦੀ ਹੈ। ਸੋ ਅਕਾਲੀ ਦਲ ਦੇ ਲੀਡਰਾਂ ਨੇ Modi ਸਰਕਾਰ ਤੇ ਤਕੜੇ ਵਾਰ ਕੀਤੇ ਨੇ।